ਭਗਵੰਤ ਮਾਨ ਸਾਹਿਬ ਜੀ ਦਾ ਧੰਨਵਾਦ ਕਰਦਾ, ADC ਤੇ DC ਉਹਨਾਂ ਦਾ ਵੀ ਧੰਨਵਾਦ ਕਰਦਾ, ਖੰਨੇ ਦੇ ਪ੍ਰਸ਼ਾਸਨ EO ਸਾਹਿਬ ਦਾ ਧੰਨਵਾਦ ਕਰਦਾ, MLA ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰੀ ਇਸ ਗਰੀਬ ਦੀ ਸੁਣੀ। ਦੇਰ ਆਏ ਦਰੁਸਤ ਆਏ, 12 ਸਾਲ ਬਾਅਦ ਤਾਂ ਰੋੜੀ ਦੀ ਵੀ ਸੁਣੀ ਜਾਂਦੀ ਹੈ, ਇੱਥੇ ਤਾਂ ਮੈਨੂੰ 27 ਸਾਲ ਹੋ ਗਏ। 18 ਕੰਟਰੀਆਂ 'ਚ ਮੈਡਲਿਸਟ ਹਾਂ, 18 ਦੀ 18 ਕੰਟਰੀ, ਜਿਹ 'ਚੋਂ 2 ਏਸ਼ੀਅਨ ਚੈਂਪੀਅਨਸ਼ਿਪਸ ਨੇ, ਜਿਹਦੇ ਵਿੱਚੋਂ ਮੈਂ ਪੰਜਾਬ ਦੇ ਲਈ ਹਿਸਟਰੀ ਬਣਾਈ ਆ।
ਹਾਂ ਹਾਂ। ਅੱਛਾ। ਹਾਂ
ਅੱਜ ਤੋਂ ਪਹਿਲਾਂ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗੇ ਔਰ ਮੈਂ ਲਿਆ ਕੇ ਦਿੱਤੇ ਨੇ।
ਹਾਂ।
ਮੇਰੇ ਫਾਦਰ ਕਹਿੰਦੇ ਸੀ ਡਿਸੇਬਲਡ ਇੱਥੋਂ ਹੁੰਦਾ, ਇੱਥੋਂ ਨਹੀਂ ਹੁੰਦਾ।
ਹੂੰ।
Disable ਬੰਦਾ ਸਰੀਰ ਤੋਂ ਨਹੀਂ, ਦਿਮਾਗ ਤੋਂ ਹੁੰਦਾ ਹੈ। ਇਹ ਕਹਿਣਾ ਹੈ ਇਸ ਪੈਰਾ ਐਥਲੀਟ ਦਾ, ਜਿਸ ਨੇ ਦੇਸ਼ ਲਈ ਉਸ ਖੇਡ ਤੇ ਪੈਰਾ ਕੈਟੇਗਰੀ 'ਚ ਮੈਡਲ ਲਿਆਂਦਾ ਹੈ ਜਿਸ 'ਚ ਕਦੇ ਆਇਆ ਹੀ ਨਹੀਂ ਸੀ, ਪਰ ਅੱਜ ਇਸ ਦੀ ਸਾਰੀ ਮਿਹਨਤ ਦਾ ਮੁੱਲ ਮੁੜ ਆਇਆ ਹੈ। ਸਰਕਾਰ ਵੱਲੋਂ ਕਲਰਕ ਪੱਧਰ ਦੀ ਨੌਕਰੀ ਦਿੱਤੀ ਗਈ ਹੈ, ਚਾਹੇ ਆਊਟਸੋਰਸ ਹੈ, ਪਰ ਘਰ ਦਾ ਗੁਜ਼ਾਰਾ ਜ਼ਰੂਰ ਸੌਖਾ ਹੋ ਗਿਆ ਹੈ।
ਕਮੀ ਹੋ ਰਹੀ ਆ, ਬਟ ਅੱਜ ਮੇਰੇ ਲਈ ਲੱਖਾਂ ਮੇਰੇ ਭੈਣ ਭਾਈ ਹੈ ਤੇ ਉਹ ਉੱਪਰ ਬੈਠੇ ਮੈਨੂੰ ਆਸ਼ੀਰਵਾਦ ਦੇ ਰਹੇ ਨੇ।
ਹਾਂ। ਹਾਂ
ਅੱਜ ਮੈਂ ਉਹਨਾਂ ਦੀ ਕਈ ਗੱਲ ਅੱਜ ਮੈਂ ਪੂਰੀ ਕਰ ਰਿਹਾ ਔਰ ਆਪਣੇ ਬੇਟੇ ਹੋਣ ਦਾ ਫਰਜ਼ ਨਿਭਾ ਰਿਹਾ।
ਹਾਂ। ਜ਼ਿੰਦਗੀ 'ਚ ਕਿੰਨੀਆਂ ਕੁ ਮੁਸ਼ਕਲਾਂ ਆਈਆਂ, ਚਾਹੇ ਨੌਕਰੀ ਲੈਣ ਦੇ ਵਿੱਚ, ਚਾਹੇ ਪੈਰਾ ਗੇਮਸ ਦੇ ਵਿੱਚ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਜਾਂ ਜਦੋਂ ਦੂਰ ਦਰਾਡੇ ਤੁਸੀਂ ਜਾਂਦੇ ਵੀ ਸੀ ਖੇਡਣ?
ਤਾਂ ਦੇਖੋ, ਮੈਂ ਮੌਤ ਨੂੰ ਮਾਤ ਦੇ ਕੇ ਉੱਠਿਆ।
ਹਾਂ
ਹੁਣ ਇੱਥੋਂ ਤੁਸੀਂ ਗੈਸ ਕਰ ਲਓ ਕਿ ਮੈਂ ਕਿੰਨੀ ਮੁਸ਼ਕਿਲਾਂ ਦੇਖੀਆਂ ਹੋਣੀਆਂ।
ਹਾਂ
ਮੇਰੀ ਪੂਰੀ ਬੋਡੀ ਵਰਕ ਨਹੀਂ ਕਰਦੀ ਸੀ, ਲੇਕਿਨ ਮੇਰੇ ਫਾਦਰ ਸਾਹਿਬ ਨੇ, ਮੇਰੇ ਮਦਰ ਨੇ, ਮੇਰੇ ਬ੍ਰਦਰ ਨੇ ਕਦੇ ਮੈਨੂੰ ਇਹ ਨਹੀਂ ਮਹਿਸੂਸ ਹੋਣ ਦਿੱਤਾ ਕਿ ਤੂੰ ਇੱਕ ਡਿਸੇਬਲਡ ਚਾਈਲਡ ਹੈ।
ਹਾਂ। ਹੂੰ
ਮੇਰੇ ਫਾਦਰ ਕਹਿੰਦੇ ਸੀ ਡਿਸੇਬਲਡ ਇੱਥੋਂ ਹੁੰਦਾ, ਇੱਥੋਂ ਨਹੀਂ ਹੁੰਦਾ।
ਹੂੰ।
ਨੌਕਰੀ ਮਿਲਣ ਤੇ ਤਰੁਣ ਨੇ ਸਰਕਾਰ ਤੇ ਪ੍ਰਸ਼ਾਸਨ ਸਣੇ ਉਹਨਾਂ ਸਾਰੇ ਲੋਕਾਂ ਦਾ ਧੰਨਵਾਦ ਕੀਤਾ ਹੈ ਜਿਨ੍ਹਾਂ ਨੇ ਔਖੇ ਵੇਲੇ ਉਹਨਾਂ ਦਾ ਸਾਥ ਦਿੱਤਾ ਸੀ।
ਔਰ ਮੈਂ ਦਿਲੋਂ ਭਗਵੰਤ ਮਾਨ ਸਾਹਿਬ ਜੀ ਦਾ ਧੰਨਵਾਦ ਕਰਦਾ, ADC ਤੇ DC ਉਹਨਾਂ ਦਾ ਵੀ ਧੰਨਵਾਦ ਕਰਦਾ, ਖੰਨੇ ਦੇ ਪ੍ਰਸ਼ਾਸਨ EO ਸਾਹਿਬ ਦਾ ਧੰਨਵਾਦ ਕਰਦਾ, MLA ਸਾਹਿਬ ਦਾ ਕਰਦਾ, ਜਿਨ੍ਹਾਂ ਨੇ ਮੇਰੀ ਇਸ ਗਰੀਬ ਦੀ ਸੁਣੀ।
ਹਾਂ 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 ਹਾਂ
ਤੇ ਕਹਿੰਦੇ ਨਾ ਦੇਰ ਆਏ ਦਰੁਸਤ ਆਏ, 12 ਸਾਲ ਬਾਅਦ ਤਾਂ ਰੋੜੀ ਦੀ ਵੀ ਸੁਣੀ ਜਾਂਦੀ ਹੈ, ਇੱਥੇ ਤਾਂ ਮੈਨੂੰ 27 ਸਾਲ ਹੋ ਗਏ।
ਹਾਂ ਹਾਂ।
ਸੋ ਮੈਂ ਦਿਲੋਂ ਇੱਕ ਵਾਰ ਸਾਰਿਆਂ ਦਾ ਧੰਨਵਾਦ।
ਕਿੱਥੇ ਕਿੱਥੇ ਜਾ ਕੇ ਤੁਸੀਂ ਹੁਣ ਤੱਕ ਮੈਚ ਖੇਡੇ ਹੋ, ਕਿੱਥੋਂ ਕਿੱਥੋਂ ਗੋਲਡ ਮੈਡਲ ਜਿੱਤ ਕੇ ਲਿਆਏ ਹੋਏ ਹੋ?
ਮੈਂ 18 ਕੰਟਰੀਆਂ 'ਚ ਮੈਡਲਿਸਟ ਹਾਂ, 18 ਦੀ 18 ਕੰਟਰੀਆਂ 'ਚ, ਜਿਹ 'ਚੋਂ 2 ਏਸ਼ੀਅਨ ਚੈਂਪੀਅਨਸ਼ਿਪਸ ਨੇ, ਜਿਹਦੇ ਵਿੱਚੋਂ ਮੈਂ ਪੰਜਾਬ ਦੇ ਲਈ ਹਿਸਟਰੀ ਬਣਾਈ ਆ।
ਹਾਂ ਹਾਂ। ਅੱਛਾ। ਹਾਂ
ਅੱਜ ਤੋਂ ਪਹਿਲਾਂ ਪੈਰਾ ਕਰਾਟੇ ਦੇ ਵਿੱਚ ਮੈਡਲ ਨਹੀਂ ਸੀਗੇ ਔਰ ਮੈਂ ਲਿਆ ਕੇ ਦਿੱਤੇ ਨੇ।
ਹਾਂ
ਹਾਲਾਂਕਿ ਇਹ ਨੌਕਰੀ ਤਰੁਣ ਨੂੰ ਸੌਖੀ ਨਹੀਂ ਮਿਲੀ, ਧਰਨਾ ਲਾਉਣਾ ਪਿਆ, ਬੂਟ ਪਾਲਿਸ਼ ਕਰਨੇ ਪਏ, ਤਾਂ ਜਾ ਕੇ ਅਫਸਰਾਂ ਤੇ ਪ੍ਰਸ਼ਾਸਨ ਦੇ ਕੰਨ ਤੇ ਜੂੰ ਸਰਕੀ। ਹਾਲਾਂਕਿ ਇਸ ਤੋਂ ਪਹਿਲਾਂ ਘਰ ਚਲਾਉਣ ਲਈ ਤਰੁਣ ਮੰਡੀ 'ਚ ਸਬਜ਼ੀ ਦੀ ਰੇਹੜੀ ਲਾਉਂਦਾ ਸੀ।
ਮੈਂ ਰਿਐਲਿਟੀ ਦੱਸਾਂ ਨਾ, ਮੈਂ 9 ਸਾਲ ਤੋਂ ਛੋਟੀ ਨੌਕਰੀ ਦੀ ਤਲਾਸ਼ ਕਰ ਰਿਹਾ ਸੀ।
ਹਾਂ
ਇਹੀ ਸੁਪਨਾ ਮੇਰੇ ਫਾਦਰ ਸਾਹਿਬ ਦੇਖਦੇ ਦੇਖਦੇ ਦੁਨੀਆ ਤੋਂ ਚਲੇ ਗਏ।
ਹਾਂ ਹਾਂ। ਕੌਣ ਕੌਣ ਸੀਗਾ ਪਰਿਵਾਰ ਦੇ ਵਿੱਚ, ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੇਰਾ ਬ੍ਰਦਰ ਆ, ਉਹਦੀ ਵਾਈਫ ਆ ਤੇ ਮੇਰੇ ਮਦਰ ਨੇ।
ਹਾਂ।
ਅੱਜ ਉਹ ਵੀ ਬਹੁਤ ਖੁਸ਼ ਨੇ ਕਿ ਮੇਰੇ ਫਾਦਰ ਸਾਹਿਬ ਦਾ ਸੁਪਨਾ ਜੋ ਸੀਗਾ ਪੂਰਾ ਹੋ ਗਿਆ।
ਅੱਛਾ। ਹਾਂ ਹਾਂ ਹਾਂ
ਕਿਤੇ ਨਾ ਕਿਤੇ ਉੱਪਰ ਬੈਠ ਕੇ ਬਲੈਸਿੰਗ ਦੇ ਰਹੇ ਹੋਣੇ ਆ ਕਿ ਅੱਜ
ਹਾਂ। ਸਬਜ਼ੀ ਦੀ ਰੇਹੜੀ ਕਿਉਂ ਲਗਾਣੀ ਪਈ ਸੀ, ਸਬਜ਼ੀ ਕਿਉਂ ਵੇਚਣੀ ਪੈ ਗਈ ਸੀ ਤੁਹਾਨੂੰ?
ਜੀ ਮੈਂ ਕੋਈ ਮੀਡੀਅਮ ਮਤਲਬ ਹਾਈ ਕਲਾਸ ਦਾ ਘਰ ਦਾ ਨਹੀਂ ਹਾਂ, ਪੂਅਰ ਕਲਾਸ ਤੋਂ ਹਾਂ ਤੇ ਮੈਂ ਕੋਈ ਕੰਮ ਕਾਰ ਨਹੀਂ ਕਰ ਸਕਦਾ ਸੀਗਾ।
ਹਾਂ ਹਾਂ ਹਾਂ
ਜਿੱਥੇ ਜਾਂਦਾ ਸੀ ਉੱਥੇ ਜੋਬ ਮਿਲਦੀ ਨਹੀਂ ਸੀ।
ਹਾਂ
ਸੋ ਪਾਪਾ ਨੇ ਮਤਲਬ ਮੈਨੂੰ ਆਪਣੇ ਨਾਲ ਹੀ ਸਬਜ਼ੀ ਦਾ ਲਾਤਾ ਕਿ ਤੂੰ ਸਬਜ਼ੀ ਨਾਲ ਕੰਮ ਹੀ ਕਰ।
ਹਾਂ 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 ਹਾਂ।
ਈਵਨ ਮੈਂ ਲਿਖ ਨਹੀਂ ਸਕਦਾ, ਮੈਂ ਗ੍ਰੈਜੂਏਟ ਕਰੀ ਆ, ਮੈਨੂੰ ਲਿਖਾ ਨਹੀਂ ਮਿਲਦਾ।